ਇਹ ਦਿਨ ਦੇ ਵਿੱਚ ਆਪਾਂ ਬਹੁਤ ਵੀਡੀਓ ਦੇਖਦੇ ਆਂ, ਪਰ ਇਹੋ ਜਿਹੇ ਬੱਚਿਆਂ ਨੂੰ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਆ ਕਰੋ। ਆਪਣਾ ਕੁਝ ਨਹੀਂ ਜਾਂਦਾ ਤੇ ਬੱਚਿਆਂ ਦੀ ਜਿਹੜੀ ਉਹ ਸਪੋਰਟ, ਭੈਣ ਬਹੁਤ ਸੋਹਣਾ ਗਾਉਂਦੀ ਆ। ਤੁਸੀਂ ਪੂਰੀ ਵੀਡੀਓ ਸੁਣ ਕੇ ਵੀ ਦੇਖਿਓ ਤੇ ਸ਼ੇਅਰ ਵੀ ਕਰਕੇ ਜਾਇਓ।
ਉਹਦੇ ਬਾਝੋਂ ਕੀਨੂੰ ਦੱਸਾਂ ਮੈਂ ਦੁੱਖਾਂ ਦੀ ਕਹਾਣੀ, ਪਾ ਕੇ ਉਮਰਾਂ ਦੀ ਸਾਂਝ ਜਿੰਦ ਰੋਲਤੀ ਨੀ ਮਾਣੀ। ਸਾਡੇ ਹੰਝੂਆਂ ਨੇ ਪਾਈਆਂ, ਹੰਝੂਆਂ ਨੇ ਪਾਈਆਂ, ਵੇਖ ਚਿਹਰੇ ਤੇ ਝਰੀਟਾਂ, ਸ਼ਾਇਦ ਕਦੇ ਵੀ ਨਹੀਂ ਆਉਣਾ, ਸ਼ਾਇਦ ਕਦੇ ਵੀ ਨਹੀਂ ਆਉਣਾ ਸਾਨੂੰ ਜਿਹਦੀਆਂ ਉਡੀਕਾਂ, ਸ਼ਾਇਦ ਕਦੇ ਵੀ ਨਹੀਂ ਆਉਣਾ ਸਾਨੂੰ ਜਿਹਦੀਆਂ ਉਡੀਕਾਂ, ਸਾਨੂੰ ਜਿਹਦੀਆਂ ਉਡੀਕਾਂ।